Kuldeep Dhaliwal ਜੀ ਅੱਜ ਰਾਣੀ ਕਾ ਬਾਗ ਆਏ ਨੇ, ਗੱਲ ਕਰਨੇ ਆ। ਧਾਲੀਵਾਲ ਸਾਹਿਬ, ਰਿਸਪੌਂਸ ਕੀ?
13-0 ਜਿੱਤ ਰਹੇ ਬਹੁਤ ਵੱਡੀ ਲੀਡ ਨਾਲ। ਅੰਮ੍ਰਿਤਸਰ ਦੇ ਲੋਕ ਬਹੁਤ ਪਿਆਰ ਕਰ ਰਹੇ ਔਰ ਬਹੁਤ ਵੱਡੀ ਲੀਡ ਨਾਲ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੇ 2 ਸਾਲ ਕੰਮ ਕੀਤੇ ਆ, ਸਰ ਉਹਨਾਂ ਕੰਮਾਂ ਦੀ ਬਦੌਲਤ ਤੇ ਮੋਦੀ ਨੇ ਜਿਹੜਾ ਕੇਜਰੀਵਾਲ ਸਾਹਿਬ ਨੂੰ ਜੇਲ੍ਹ 'ਚ ਭੇਜਿਆ, ਉਹਦੀ ਬਦੌਲਤ ਬਹੁਤ ਲੋਕ ਪਿਆਰ ਕਰਦੇ ਆ।
ਅੱਜ ਰਾਣੀ ਕਾ ਬਾਗ ਏਰੀਆ ਹੈ, ਪੜ੍ਹਿਆ ਲਿਖਿਆ ਏਰੀਆ ਹੈ, ਤੁਸੀਂ ਇੱਥੇ ਵੀ ਵਿਚਰੇ ਹੋ, ਕਿਸ ਤਰ੍ਹਾਂ ਦਾ ਤੁਹਾਨੂੰ ਰਿਸਪੌਂਸ ਇੱਥੋਂ ਮਿਲਿਆ?
ਇਹ ਪੜ੍ਹੇ ਲਿਖੇ ਲੋਕ ਆ, ਉਹਨਾਂ ਨਾਲ ਗੱਲ ਕੀਤੀ ਹੈ ਕਿ ਸਾਡਾ ਸ਼ਹਿਰ ਕਿੱਦਾਂ ਦਾ ਹੋਣਾ ਚਾਹੀਦਾ, ਸ਼ਹਿਰ ਦਾ ਭਵਿੱਖ ਕਿੱਦਾਂ ਦਾ।
ਹੂੰ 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 ਹੂੰ
ਉਹ ਚੀਜ਼ ਦੇ ਉੱਤੇ ਡਿਸਕਸ਼ਨ ਜਿਹੜੀ ਸਾਡੀ ਹੋਈ, ਉਹ ਸਾਰੇ ਲੋਕ ਬੜੇ ਖੁਸ਼ ਆ। ਉਹ ਸਭ ਲੋਕ ਆਪਾਂ ਨੂੰ ਵੋਟਾਂ ਪਾਉਣਗੇ। ਕੁੰਦਰਾ ਸਾਹਿਬ ਦੇ ਬਹੁਤ ਵੱਡੇ ਬੰਦੇ ਆ, ਰਾਣੀ ਕੇ ਬਾਗ ਦੇ ਪ੍ਰਧਾਨ ਨੇ। ਦੁਬਾਰਾ ਇੱਕ ਵੱਡੀ ਮੀਟਿੰਗ ਜਿਹੜੀ ਹਾਲ ਬੁੱਕ ਕਰਕੇ ਉਹ ਇੱਥੇ
ਠੀਕ। ਜਸਵੀਰ ਸਿੰਘ ਜੀ ਨੇ ਸਾਡੇ ਨਾਲ। ਧਾਲੀਵਾਲ ਸਾਹਿਬ ਵਿਚਰ ਰਹੇ ਨੇ, ਤੁਸੀਂ ਨਾਲ ਹੋ, ਕਿਸ ਤਰ੍ਹਾਂ ਦਾ ਤੁਹਾਨੂੰ ਰਿਸਪੌਂਸ ਮਿਲ ਰਿਹਾ?
ਹਲਕਾ ਪੱਛਮੀ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਅੱਜ ਮੇਰੇ ਇੱਕ ਸ਼੍ਰੀ ਕੁੰਦਰਾ ਜੀ ਦੇ ਘਰ, ਗੌਤਮ ਕੁੰਦਰਾ ਜੀ ਦੇ ਘਰ ਅੱਜ ਮੀਟਿੰਗ ਕੀਤੀ ਗਈ ਹੈ, ਬਹੁਤ ਵਧੀਆ ਰਿਸਪੌਂਸ ਮਿਲਿਆ। ਸੋ ਪੰਜਾਬ ਦੇ ਵਿੱਚ ਜਿਹੜੀਆਂ 2 ਸਾਲਾਂ ਦੀਆਂ ਪ੍ਰਾਪਤੀਆਂ ਉਹ ਵੀ ਗਿਣਾਈਆਂ ਗਈਆਂ ਤੇ ਆਉਣ ਵਾਲੇ ਪੰਜਾਬ ਦੇ ਅੰਮ੍ਰਿਤਸਰ ਲੋਕ ਸਭਾ ਹਲਕੇ ਵਾਸਤੇ ਜੋ ਵਿਜ਼ਨ ਹੈ ਉਹ ਵੀ ਦੱਸਿਆ ਗਿਆ। ਸੋ ਆਉਣ ਵਾਲਾ ਜਿਹੜਾ ਪੰਜਾਬ ਆ, ਆਉਣ ਵਾਲਾ ਜਿਹੜਾ ਟਾਈਮ ਆ, ਉਹ ਪੰਜਾਬ ਦੀ ਆਮ ਆਦਮੀ ਪਾਰਟੀ ਦਾ ਟਾਈਮ।
ਕੁੰਦਰਾ ਜੀ, ਕਿਸ ਤਰ੍ਹਾਂ ਦਾ ਲੱਗਾ?
ਹਾਂਜੀ ਹਾਂਜੀ, ਬਸ ਜੀ ਆਏ ਆ ਐਮਐਲਏ ਸਾਹਿਬ ਆਏ ਆ, ਮੰਤਰੀ ਸਾਹਿਬ ਆਏ ਆ, ਆਪਾਂ ਸਾਰੇ ਇਹਨਾਂ ਨੂੰ ਵੋਟਾਂ ਪਾਵਾਂਗੇ ਤੇ ਪੂਰੇ ਜ਼ੋਰ ਸ਼ੋਰ ਨਾਲ ਜਿਤਾਵਾਂਗੇ। Thank you.
ਸੋ ਕੇਵਲ ਧਾਲੀਵਾਲ ਅੱਜ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਿੱਚ ਨੇ ਔਰ ਅੱਜ ਇੱਥੇ ਵਿਚਰੇ ਨੇ। ਤੁਸੀਂ ਦੇਖੋ ਕਿ ਹਲਕਾ ਅੰਮ੍ਰਿਤਸਰ ਦੇ ਲੋਕ ਸਭਾ ਦੇ ਵਿੱਚ ਰਾਣੀ ਬਾਗ ਦਾ ਏਰੀਆ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਆਏ ਨੇ, ਇੰਟੈਲੈਕਚੁਅਲ ਲੋਕਾਂ ਦੇ ਨਾਲ ਮੁਲਾਕਾਤ ਕੀਤੀ, ਉਹਨਾਂ ਦੇ ਸ਼ਹਿਰ ਦੀਆਂ ਸਮੱਸਿਆ ਬਾਰੇ ਜਾਣਿਆ ਔਰ ਉਹਨਾਂ ਨਾਲ ਵਾਅਦਾ ਕੀਤਾ ਹੈ ਕਿ ਜਦੋਂ ਜਿੱਤ ਕੇ ਜਾਣਗੇ ਔਰ ਇਹਨਾਂ ਪ੍ਰੋਬਲਮ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਉਣਗੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ। ਕੁਲਦੀਪ ਧਾਲੀਵਾਲ ਜੀ ਅੱਜ ਰਾਣੀ ਕਾ ਬਾਗ ਆਏ ਨੇ, ਗੱਲ ਕਰਨੇ ਆ। ਧਾਲੀਵਾਲ ਸਾਹਿਬ, ਰਿਸਪੌਂਸ ਕੀ?
13-0 ਜਿੱਤ ਰਹੇ ਬਹੁਤ ਵੱਡੀ ਲੀਡ ਨਾਲ। ਅੰਮ੍ਰਿਤਸਰ ਦੇ ਲੋਕ ਬਹੁਤ ਪਿਆਰ ਕਰ ਰਹੇ ਔਰ ਬਹੁਤ ਵੱਡੀ ਲੀਡ ਨਾਲ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੇ 2 ਸਾਲ ਕੰਮ ਕੀਤੇ ਆ, ਸਰ ਉਹਨਾਂ ਕੰਮਾਂ ਦੀ ਬਦੌਲਤ ਤੇ ਮੋਦੀ ਨੇ ਜਿਹੜਾ ਕੇਜਰੀਵਾਲ ਸਾਹਿਬ ਨੂੰ ਜੇਲ੍ਹ 'ਚ ਭੇਜਿਆ, ਉਹਦੀ ਬਦੌਲਤ ਬਹੁਤ ਲੋਕ ਪਿਆਰ ਕਰਦੇ ਆ।
ਅੱਜ ਰਾਣੀ ਕਾ ਬਾਗ ਏਰੀਆ ਹੈ, ਪੜ੍ਹਿਆ ਲਿਖਿਆ ਏਰੀਆ ਹੈ, ਤੁਸੀਂ ਇੱਥੇ ਵੀ ਵਿਚਰੇ ਹੋ, ਕਿਸ ਤਰ੍ਹਾਂ ਦਾ ਤੁਹਾਨੂੰ ਰਿਸਪੌਂਸ ਇੱਥੋਂ ਮਿਲਿਆ?
ਇਹ ਪੜ੍ਹੇ ਲਿਖੇ ਲੋਕ ਆ, ਉਹਨਾਂ ਨਾਲ ਗੱਲ ਕੀਤੀ ਹੈ ਕਿ ਸਾਡਾ ਸ਼ਹਿਰ ਕਿੱਦਾਂ ਦਾ ਹੋਣਾ ਚਾਹੀਦਾ, ਸ਼ਹਿਰ ਦਾ ਭਵਿੱਖ ਕਿੱਦਾਂ ਦਾ।
ਹੂੰ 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 ਹੂੰ
ਉਹ ਚੀਜ਼ ਦੇ ਉੱਤੇ ਡਿਸਕਸ਼ਨ ਜਿਹੜੀ ਸਾਡੀ ਹੋਈ, ਉਹ ਸਾਰੇ ਲੋਕ ਬੜੇ ਖੁਸ਼ ਆ। ਉਹ ਸਭ ਲੋਕ ਆਪਾਂ ਨੂੰ ਵੋਟਾਂ ਪਾਉਣਗੇ। ਕੁੰਦਰਾ ਸਾਹਿਬ ਦੇ ਬਹੁਤ ਵੱਡੇ ਬੰਦੇ ਆ, ਰਾਣੀ ਕੇ ਬਾਗ ਦੇ ਪ੍ਰਧਾਨ ਨੇ। ਦੁਬਾਰਾ ਇੱਕ ਵੱਡੀ ਮੀਟਿੰਗ ਜਿਹੜੀ ਹਾਲ ਬੁੱਕ ਕਰਕੇ ਉਹ ਇੱਥੇ।
ਠੀਕ। ਜਸਵੀਰ ਸਿੰਘ ਜੀ ਨੇ ਸਾਡੇ ਨਾਲ।
Dhaliwal ਸਾਹਿਬ ਵਿਚਰ ਰਹੇ ਨੇ, ਤੁਸੀਂ ਨਾਲ ਹੋ, ਕਿਸ ਤਰ੍ਹਾਂ ਦਾ ਤੁਹਾਨੂੰ ਰਿਸਪੌਂਸ ਮਿਲ ਰਿਹਾ?
ਹਲਕਾ ਪੱਛਮੀ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਅੱਜ ਮੇਰੇ ਇੱਕ ਸ਼੍ਰੀ ਕੁੰਦਰਾ ਜੀ ਦੇ ਘਰ, ਗੌਤਮ ਕੁੰਦਰਾ ਜੀ ਦੇ ਘਰ ਅੱਜ ਮੀਟਿੰਗ ਕੀਤੀ ਗਈ ਹੈ। ਬਹੁਤ ਵਧੀਆ ਰਿਸਪੌਂਸ ਮਿਲਿਆ। ਸੋ punjab ਦੇ ਵਿੱਚ ਜਿਹੜੀਆਂ 2 ਸਾਲਾਂ ਦੀਆਂ ਪ੍ਰਾਪਤੀਆਂ ਉਹ ਵੀ ਗਿਣਾਈਆਂ ਗਈਆਂ ਤੇ ਆਉਣ ਵਾਲੇ punjab ਦੇ ਅੰਮ੍ਰਿਤਸਰ ਲੋਕ ਸਭਾ ਹਲਕੇ ਵਾਸਤੇ ਜੋ ਵਿਜ਼ਨ ਹੈ, ਉਹ ਵੀ ਦੱਸਿਆ ਗਿਆ। ਸੋ ਆਉਣ ਵਾਲਾ ਜਿਹੜਾ punjab ਆ, ਆਉਣ ਵਾਲਾ ਜਿਹੜਾ ਟਾਈਮ ਆ, ਉਹ punjab ਦੀ ਆਮ ਆਦਮੀ ਪਾਰਟੀ ਦਾ ਟਾਈਮ।
ਕੁੰਦਰਾ ਜੀ, ਕਿਸ ਤਰ੍ਹਾਂ ਦਾ ਲੱਗਾ?
ਹਾਂਜੀ। ਬਸ ਜੀ, ਆਏ ਆ ਐਮਐਲਏ ਸਾਹਿਬ ਆਏ ਆ, ਮੰਤਰੀ ਸਾਹਿਬ ਆਏ ਆ, ਆਪਾਂ ਸਾਰੇ ਇਹਨਾਂ ਨੂੰ ਵੋਟਾਂ ਪਾਵਾਂਗੇ ਤੇ ਪੂਰੇ ਜ਼ੋਰ ਸ਼ੋਰ ਨਾਲ ਜਿਤਾਵਾਂਗੇ। Thank you.
ਸੋ ਕੇਵਲ ਧਾਲੀਵਾਲ ਅੱਜ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਿੱਚ ਨੇ ਔਰ ਅੱਜ ਇੱਥੇ ਵਿਚਰੇ ਨੇ।
ਠੀਕ ਹੈ।
ਤੁਸੀਂ ਦੇਖੋ ਕਿ ਹਲਕਾ ਅੰਮ੍ਰਿਤਸਰ ਦੇ ਲੋਕ ਸਭਾ ਦੇ ਵਿੱਚ ਰਾਣੀ ਬਾਗ ਦਾ ਏਰੀਆ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਆਏ ਨੇ, ਇੰਟੈਲੈਕਚੁਅਲ ਲੋਕਾਂ ਦੇ ਨਾਲ ਮੁਲਾਕਾਤ ਕੀਤੀ, ਉਹਨਾਂ ਦੇ ਸ਼ਹਿਰ ਦੀਆਂ ਸਮੱਸਿਆ ਬਾਰੇ ਜਾਣਿਆ ਔਰ ਉਹਨਾਂ ਨਾਲ ਵਾਅਦਾ ਕੀਤਾ ਹੈ ਕਿ ਜਦੋਂ ਜਿੱਤ ਕੇ ਜਾਣਗੇ ਔਰ ਇਹਨਾਂ ਪ੍ਰੋਬਲਮ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਉਣਗੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।